ਸਭ ਤੋਂ ਪਹਿਲਾਂ ਮੈਂ ਮੁੰਡਾ ਵੇਖਾਂਗਾ, ਮੈਂ ਮੁੰਡੇ ਨੂੰ ਮਿਲਣਾ ਚਾਹੁੰਦਾ ਵਾਂ। ਮੈਨੂੰ ਪਹਿਲਾਂ ਮੁੰਡਾ ਮਿਲਾਓ, ਫਿਰ ਮੈਂ ਬਾਅਦ ਚ ਗੱਲ, ਬਾਕੀ ਸਾਰੀਆਂ ਗੱਲਾਂ ਬਾਅਦ ਚ ਹੋਣਗੀਆਂ।
ਮੁੰਡਾ ਤੇ ਆਇਆ ਹੋਇਆ ਜੇ ਬਾਹਰ।
ਕਿੱਥੇ ਆਇਆ ਦਾ?
ਬਾਹਰ।
ਇਹਦਾ ਮਤਲਬ ਜੇ ਉਹ ਆਇਆ ਦਾ, ਇਹਦਾ ਮਤਲਬ ਪੱਕੀਆਂ ਪਕਾਈਆਂ ਤੁਹਾਡੀਆਂ ਆਪਣੀਆਂ ਵਾ। ਫਿਰ ਮੈਨੂੰ ਕਾਹਨੂੰ ਪੁੱਛਣ ਦੇ? ਫਿਰ ਤੁਸੀਂ ਰਿਸ਼ਤਾ ਵੀ ਕ- ਜੇ ਕਰਾ ਲਿਆ ਤੇ ਫਿਰ ਵਿਆਹ ਵੀ ਕਰਾ ਦਿਓ।
ਨਹੀਂ, ਵਿਆਹ ਤੁਹਾਡੇ ਨਾਲ ਹੀ ਕਰਾਵਾਂਗੇ, ਉਸ ਤਰ੍ਹਾਂ ਥੋੜੀ ਕਰਵਾਉਣਾ ਮੈਂ।
ਨਹੀਂ, ਆ ਤੇ ਗਿਆ, ਆ ਤੇ ਗਿਆ ਹੁਣ ਉਹ, ਸੱਦ ਤੇ ਲਿਆ ਜੇ ਤੁਸੀਂ।
ਚਲੋ ਵੈਸੇ ਹੀ ਸੱਦ ਲਿਆ, ਮੈਂ ਕਿਹਾ ਪਾਪਾ ਨੂੰ ਮਿਲ ਲੈ, ਮੈਂ ਹੁਣ ਐ ਨਹੀਂ ਨਾ ਦੱਸਣਾ ਹੁੰਦਾ।
ਤੇ ਮੈਂ ਸਿਰਫ ਮੇਰੇ ਮੂੰਹੋਂ ਕਢਾਉਣ ਵਾਸਤੇ ਤੁਸੀਂ ਇੱਥੇ ਪਾਇਆ ਮੈਨੂੰ ਇੱਥੇ?
ਤੁਹਾਡੇ ਤੁਹਾਡੇ ਵਾਸਤੇ ਸੱਦਿਆ, ਕੋਈ ਗੱਲ ਨਹੀਂ, ਹੁਣ ਤੁਹਾਡੇ ਵਾਸਤੇ ਸੱਦਿਆ, ਹੁਣ ਸਾਰੀ ਗੱਲ ਹੋਈ ਆ, ਉਹਨੇ ਵੀ ਗੱਲ ਤੁਹਾਡੇ ਨਾਲ ਖੋਲ ਕੇ ਕਰਤੀ ਏ, ਮੰਮੀ ਨੇ ਵੀ। ਅਸੀਂ ਤਾਂ ਡਰਦੇ ਸੀਗੇ, ਅਸੀਂ ਡਰਦੇ ਡਰਦੇ ਗੱਲ ਦਿੱਤੀ ਕਰ।
ਮੈਂ ਡਰਦੀ ਪਈ, ਮੈਂ ਕੀ ਕਰਨਾ।
ਹੁਣ ਜੇ ਆ ਗਿਆ ਤੇ ਇੱਕ ਵਾਰੀ ਮਿਲ ਲਵੋ ਫਿਰ।
ਉਹ ਕਮ ਸੇ ਕਮ ਇੰਤਜ਼ਾਰ ਤੇ ਕਰ ਲਓ, ਸੋਚ ਸਮਝ ਤੇ ਲਵੋ, ਫੇਰ ਹੀ ਤੁਸੀਂ ਉਹਨੂੰ ਸੱਦਿਓ। ਤੁਸੀਂ ਸਿੱਧਾ ਪਹਿਲਾਂ ਹੀ ਬੂ- ਬੂਹੇ ਲਿਆ ਕੇ ਮੁੰਡੇ ਨੂੰ ਇੱਥੇ ਖਿਲਾਰ ਦਿੱਤਾ ਜੇ।
ਚਲੋ ਦੋ ਮਿੰਟ ਮਿਲ ਲਵੋ, ਹੁਣ ਕੁਛ ਨਹੀਂ ਹੁੰਦਾ।
ਜਾ ਬੁਲਾ ਉਹਨੂੰ, ਮੈਂ ਵੇਖਦਾ।
ਠੀਕ।
ਜਾ ਕਿਰਨ ਲੈ ਕੇ ਆ।
ਉਹ ਸੱਦ ਲੋ, ਅੱਧਾ ਘੰਟਾ ਹੋ ਗਿਆ, ਗਰਮੀ ਦੇ ਦਿਨ, ਬੁਰਾ ਹਾਲ ਹੋ ਗਿਆ ਖਲੋਤਿਆਂ ਨੂੰ। ਆ ਗਈ?
ਮੈਂ ਤੇ ਆ ਗਈ ਆ। ਮੈਂ ਗੱਲ ਨਹੀਂ ਨਹੀਂ, ਭੱਜਣ ਦੀ ਲੋੜ ਨਹੀਂ ਆ।
ਭੱਜਾਂ ਹੁਣ ਮੈਂ? ਹਾਂ
ਮੈਂ ਗੱਲ ਕਰ ਲਈ ਆ ਪਾਪਾ ਨਾਲ, ਮਤਲਬ ਮੰਮੀ ਨੇ ਤੇ ਦੀਦੀ ਵੀ ਆਏ ਹੋਏ ਸੀਗੇ।
ਹਾਂ
ਮੈਨੂੰ ਲੱਗਦਾ ਪਾਪਾ ਕਨਵਿੰਸ ਹੋ ਗਏ ਹੋਏ ਆ ਤੇ ਬਸ ਥੋੜਾ ਬਹੁਤਾ ਤੁਸੀਂ ਕਰਨਾ ਵਾ।
ਹੂੰ ਕੋਈ ਨਹੀਂ, ਕਰ ਲੈਨੇ ਬੁੜਾ ਤੇਰਾ ਵੀ ਸਿੱਧਾ।
ਕੀ ਕਿਹਾ? ਬੁੜਾ? ਉਹ ਪਾਪਾ ਜੀ ਕਹੋ ਹੁਣ, ਪਾਪਾ ਜੀ ਕਹਿਣ ਦੀ ਆਦਤ ਪਾਓ।
ਹੂੰ ਕਹਿ ਲੈਨੇ।
ਆ ਜਾਓ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆਓ ਬੇਟਾ, ਬੈਠੋ।
ਮੰਮੀ, ਮੈਂ ਨਾ ਇੱਕ ਮਿੰਟ ਪਾਣੀ ਲੈ ਕੇ ਆਈ।
ਬਹਿ ਜਾ, ਆ ਜਾਂਦਾ ਪਾਣੀ ਸਿਆਪਾ ਪਾਇਆ ਹੈ ਤੇਰਾ ਹੀ ਪਿਆ, ਚੁੱਪ ਕਰ ਜਾ।
ਹੋਰ ਬੇਟਾ, ਠੀਕ ਠਾਕ?
ਹੋਰ ਸਰ? ਹਾਂਜੀ ਹਾਂਜੀ ਸਰ, ਵਧੀਆ।
ਕੀ ਨਾਮ ਹੈ ਬੇਟਾ ਆਪਣਾ?
ਮੇਰਾ ਨਾਮ ਗੁਰਬਖਸ਼ਪ੍ਰੀਤ ਸਿੰਘ ਮਾਨ ਆ ਜੀ।
ਹਾਂ ਬੇਟਾ, ਫਾਦਰ ਸਾਹਿਬ ਕੀ ਕਰਦੇ ਤੁਹਾਡੇ?
ਸਰ, ਉਹਨਾਂ ਦਾ ਨਾ ਪਹਿਲੋਂ ਆਪਣਾ ਬਿਜ਼ਨਸ ਸੀਗਾ ਘੜੀਆਂ ਦਾ, ਅਤੇ ਉਹਨਾਂ ਦਾ ਨਾ ਐਕਸੀਡੈਂਟ ਹੋ ਗਿਆ ਸੀ ਅਤੇ ਉਹਨਾਂ ਦੀ ਇਹ ਕੋਲਰ ਬੋਨ ਗਈ ਸੀ ਟੁੱਟ, ਅਤੇ ਉਹਦੇ ਕਰਕੇ ਫਿਰ ਉਹਨਾਂ ਨੂੰ ਨਾ ਹੁਣ ਬਾਜੂ ਦੀ ਬੜੀ ਦਿੱਕਤ ਹੁੰਦੀ ਆ, ਅਤੇ ਉਹ ਫਿਰ ਹੁਣ ਕੰਮ ਕਾਰ ਨਹੀਂ ਕੋਈ ਕਰਦੇ।
ਘੜੀਆਂ ਦਾ। ਠੀਕ ਹੈ। ਓਹੋ ਹੋ ਹੋ। ਅੱਛਾ ਅੱਛਾ।
ਸਿਸਟਰ ਹੈਗੀ ਆ, ਉਹ ਮੈਰਿਡ ਆ।
ਲੋਕਲ ਹੀ?
ਨਹੀਂ, ਉਹ ਉੱਧਰ ਤਰਨ ਤਾਰਨ ਵਾਲੀ ਸਾਈਡ 'ਤੇ ਮੈਰਿਡ ਹੈ।
ਅੱਛਾ ਅੱਛਾ। ਹੋਰ ਬ੍ਰਦਰ ਤੁਹਾਡਾ ਕੋਈ?
ਬ੍ਰਦਰ ਨਹੀਂ ਕੋਈ ਹੈਗਾ, ਮੈਂ ਇਕੱਲਾ, ਇੱਕ ਭੈਣ ਇੱਕ ਭਰਾ।
ਤੇ ਮਾਤਾ ਜੀ ਹਾਊਸ ਵਾਈਫ ਹੀ ਨੇ ਕਿ ਕਰਦੇ ਕੁਛ?
ਹਾਊਸ ਵਾਈਫ ਆ, ਹਾਊਸ ਵਾਈਫ ਆ।
ਠੀਕ ਹੈ। ਤੇ ਤੁਸੀਂ ਕੀ ਕਰਦੇ ਹੋ?
ਮੈਂ ਜੀ ਉਹ ਕੰਪਨੀ ਆ, ਉਹਦੇ ਵਿੱਚ ਮੈਨੇਜਰ ਲੱਗਾ ਹੋਇਆ।
ਕਿਹੜੀ ਕੰਪਨੀ?
ਟੀ ਪੀ ਕਿਊ ਕੰਪਨੀ ਹੈ ਜੀ, ਵਾਇਰ ਬਣਾਉਂਦੀ ਆ, ਉਸ ਕੰਪਨੀ 'ਚ।
ਅੱਛਾ, ਕਿਸ ਕਿਸ ਚੀਜ਼ ਦੀ ਵਾਇਰ ਬਣਾਉਂਦੀ ਆ ਉਹ?
ਆਹ ਜਿਹੜੀਆਂ ਘਰ 'ਚ ਬਿਜਲੀ ਦੀਆਂ ਤਾਰਾਂ ਯੂਜ਼ ਹੁੰਦੀਆਂ ਨਾ।
ਵਾਇਰਿੰਗ ਦੀਆਂ?
ਹਾਂਜੀ ਹਾਂਜੀ ਹਾਂਜੀ, ਉਹਦੀ।
ਅੱਛਾ, ਠੀਕ ਹੈ। ਤੇ ਕੀ ਪੇ ਸਕੇਲ ਕੀ ਹੈ, ਕਿੰਨੇ ਕੁ ਪੈਸੇ ਦੇ ਦਿੰਦੇ ਤੁਹਾਨੂੰ?
ਪੈਸੇ ਵਧੀਆ ਦੇ ਦਿੰਦੇ ਜੀ, ਗੁਜ਼ਾਰਾ ਹੋ ਜਾਂਦਾ ਵਾ, ਵਧੀਆ ਗੁਜ਼ਾਰਾ ਹੋ ਜਾਂਦਾ। ਬਾਕੀ ਮੈਂ ਨਾ ਬਹੁਤਾ ਮੇਰਾ ਇੰਟਰਸਟ ਨਹੀਂ ਹੈਗਾ, ਮੈਂ ਤੁਹਾਨੂੰ ਕਿਸੇ ਧੋਖੇ 'ਚ ਨਹੀਂ ਰੱਖਣਾ ਚਾਹੁੰਦਾ। ਮੈਂ ਸਾਰੀ ਉਮਰ ਪ੍ਰਾਈਵੇਟ ਜੋਬ ਨਹੀਂ ਕਰਨੀ, ਮੈਂ ਸਰਕਾਰੀ ਜੋਬ 'ਚ ਜਾਣਾ ਵਾ। ਮੈਂ ਆਪਣੇ ਪੇਪਰਸ ਕਲੀਅਰ ਕਰਨ ਡਿਆ, ਮੈਂ ਆਈ ਏ ਐਸ ਦੇ ਪੇਪਰ ਕਲੀਅਰ ਪ੍ਰੈਪਰੇਸ਼ਨ ਕਰਨ ਡਿਆ ਵਾ। ਮੇਰਾ ਉਹਦੇ ਵਿੱਚ ਪ੍ਰੀਲਿਮਿਨਰੀ ਕਲੀਅਰ ਹੋ ਗਿਆ ਵਾ ਅਤੇ ਮੇਰਾ ਟਾਰਗੇਟ ਇਹ ਹੈ ਕਿ ਮੈਂ ਕਿਸੇ ਢੰਗ 'ਚ ਆਈ ਪੀ ਐਸ ਸਿਲੈਕਟ ਹੋਣਾ ਵਾ ਅਤੇ ਮੈਂ ਉਹ ਨਾਲ ਤਿਆਰੀ ਕਰਨ ਡਿਆ ਵਾਂ, ਕਿਉਂਕਿ ਮੈਨੂੰ ਪ੍ਰਾਈਵੇਟ ਜੋਬ ਪਸੰਦ ਨਹੀਂ, ਮੈਂ ਬਹੁਤਾ ਸ ਸਮਾਂ ਇਹ 'ਚ ਸਰਵਾਈਵ ਨਹੀਂ ਕਰ ਪਾਉਣਾ।
ਠੀਕ ਹੈ। ਚਲੋ ਚਲੋ ਠੀਕ ਹੈ ਬੇਟਾ, ਤੁਸੀਂ ਸਾਰੀ ਗੱਲ ਦੱਸੀ ਹੈ, ਸੱਚੀ ਗੱਲ ਕੀਤੀ ਹੈ, ਖੁਸ਼ੀ ਹੈ ਮੈਨੂੰ। ਪਰ ਮੈਂ ਇੱਕ ਵਾਰੀ ਨਾ ਤੁਹਾਡੇ ਪੇਰੈਂਟਸ ਦੇ ਨਾਲ ਜ਼ਰੂਰ ਮਿਲਾਂਗਾ।
ਜੀ ਜੀ,
ਤੁਹਾਡੇ ਘਰ ਜਾ ਕੇ ਇੱਕ ਵਾਰੀ ਮੈਂ ਆਉਣਾ ਚਾਹੁੰਦਾ ਤੁਹਾਡੇ ਘਰ ਅਤੇ ਤੁਹਾਡੇ ਪੇਰੈਂਟਸ ਨੂੰ ਮਿਲਣਾ ਚਾਹੁੰਦਾ, ਫਿਰ ਹੀ ਬਾਕੀ ਗੱਲਬਾਤ ਕਰਾਂਗੇ।
ਜ਼ਰੂਰ ਜ਼ਰੂਰ, welcome ਹੈ ਜੀ, ਆਲਵੇਜ਼ welcome.
ਬਾਕੀ ਕੋਈ ਗੱਲ ਨਹੀਂ, ਬਾਕੀ ਬੱਚਿਆਂ ਦੀ ਜੇ ਖੁਸ਼ੀ ਹੈ ਤਾਂ ਅਸੀਂ ਸਾਨੂੰ ਕੋਈ ਇਤਰਾਜ਼ ਨਹੀਂ ਗਾ। ਪਰ ਫਿਰ ਵੀ ਇਸ ਤੋਂ ਪਹਿਲਾਂ, ਕਿਉਂਕਿ ਅਸੀਂ ਮਾਂ ਪਿਓ ਹੈਗੇ ਹਾਂ, ਮਾਂ ਪਿਓ ਦੇ ਬੜੇ ਫਰਜ਼, ਬੜੀਆਂ ਇਹਤਿਆਤ ਦੇਖਣੀਆਂ ਪੈਂਦੀਆਂ।
ਮੈਂ ਸਮਝਦਾ ਜੀ ਸਾਰੀ ਗੱਲ।
ਬੱਚੇ ਦਾ ਅਸੀਂ ਜਦੋਂ ਕਾਰਜ ਕਰਨਾ ਵਾ, ਧੀਆਂ ਜਦੋਂ ਜਾਂਦੀਆਂ, ਅੱਜ ਕੱਲ੍ਹ ਤਕਰੀਬਨ ਕਿੰਨੇ ਕੇਸ ਇਹੋ ਜਿਹੇ ਆਉਂਦੇ ਨੇ ਲਵ ਮੈਰਿਜਾਂ ਦੇ, ਅਤੇ ਬਾਅਦ ਦੇ ਵਿੱਚ ਕੁੜੀਆਂ ਧੋਖਾ ਖਾ ਕੇ ਅਤੇ ਫਿਰ ਆਪਣੇ ਪੇਕੇ ਘਰ ਵਾਪਸ ਆ ਜਾਂਦੀਆਂ, ਕਈ ਆਤਮ ਹੱਤਿਆ ਕਰ ਲੈਂਦੀਆਂ। ਪਰ ਆਪਾਂ ਇਹੋ ਜਿਹਾ ਕੋਈ ਕੰਮ ਨਹੀਂ ਹੋਣਾ ਚਾਹੁੰਦੇ। ਫਿਰ ਵੀ ਅਸੀਂ ਦੇਖਾਂਗੇ ਇੱਕ ਵਾਰੀ ਤੁਹਾਡੇ ਪੇਰੈਂਟਸ ਨਾਲ ਮਿਲ ਕੇ ਤੁਹਾਡਾ ਘਰ ਬਾਰ ਦੇਖ ਲਈਏ, ਮਿਲ ਲਈਏ, ਅਤੇ ਤੁਸੀਂ ਸਾਨੂੰ ਟਾਈਮ ਦੱਸ ਦਿਓ ਕਦੋਂ ਆਓਗੇ, ਅਤੇ ਆਪਾਂ ਸਾਰੀ ਫਿਰ
ਜੀ।
ਤੁਸੀਂ ਮੰਮੀ ਨਾਲ
ਠੀਕ ਹੈ।
ਆਪੇ ਬਹਿ ਕੇ ਗੱਲਬਾਤ ਕਰ ਲਾਂਗੇ।
ਤੁਸੀਂ ਮੰਮੀ ਨਾਲ ਗੱਲ ਕੀਤੀ ਬੇਟਾ ਆਪਣੇ?
ਹਾਂਜੀ ਹਾਂਜੀ, ਉਹਨਾਂ ਨੂੰ ਪਤਾ ਜੀ।
ਪਾਪਾ ਨੂੰ ਪਤਾ ਵਾ?
ਪਾਪਾ ਨਾਲ ਮੰਮੀ ਕਰ ਲੈਣਗੇ ਗੱਲ।
ਅੱਛਾ, ਜਿਸ ਤਰ੍ਹਾਂ ਮੈਂ ਇਹਨਾਂ ਨਾਲ ਉਹਨੇ ਮੇਰੇ ਨਾਲ ਕਿਰਨ ਨੇ ਕੀਤੀ ਹੈ।
ਇੱਦਾਂ ਹੀ ਕਹਿ ਲਓ ਜੀ। ਬਾਕੀ ਇਸ ਗੱਲ ਦੀ ਮੇਰੀ ਗਰੰਟੀ ਹੈ ਜੀ, ਜਿਹੜੀ ਗੱਲ
ਬੇਟਾ, ਤੇਰੀ ਕੁੜੀ ਨੂੰ ਖੁਸ਼ ਰੱਖੀ, ਕੁੜੀ ਸਾਡੀ ਬਹੁਤ ਲਾਡਲੀ ਹੈ। ਪਤਾ ਨਹੀਂ ਪਾਪਾ ਇੱਜ਼ਤ ਰਵੇ।
ਜਿਹੜੀ ਗੱਲ ਇਹ ਸਰ ਕਹਿਣ ਡੇ ਆ ਜੀ।
ਖੁਸ਼ ਰੱਖਣ ਵਾਲੀ ਤੂੰ ਗੱਲ ਕਰੀ ਜਾਂਦੀ ਆ, ਪਹਿਲਾਂ ਅਸੀਂ ਉਹਨਾਂ ਦੇ ਘਰ 'ਤੇ ਚਲੇ ਜਾਈਏ ਇੱਕ ਵਾਰੀ,
ਨਹੀਂ, ਭਾਵੇਂ ਚਲੇ ਜਾਈਏ, ਚਲੋ ਮੁੰਡਾ ਤੁਹਾਨੂੰ।
ਇੱਕ ਵਾਰੀ ਜਾ ਕੇ ਵੇਖ ਤੇ ਲਈਏ, ਉਹਦੇ ਮੰਮੀ ਡੈਡੀ ਨੂੰ ਮਿਲ ਤੇ ਲਈਏ।
ਮੰਮੀ, ਕੋਈ ਗੱਲ ਨਹੀਂ, ਅਸੀਂ ਸਾਰੇ ਜਾਵਾਂਗੇ ਇਹਨਾਂ ਦੇ ਘਰ, ਵੇਖ ਆਵਾਂਗੇ, ਕੋਈ ਗੱਲ
ਸਾਰੇ ਚੱਲਿਓ, ਮਿਲ ਲਵਾਂਗੇ ਜਾ ਕੇ, ਜਾ ਕੇ ਵੇਖੀਏ ਤਾਂ ਸਹੀ।
ਇੱਕ ਇੱਕ ਜਣਾ ਜਾਂਦਾ ਥੋੜੀ ਨਾ ਚੰਗਾ ਲੱਗਦਾ, ਫਿਰ ਅਸੀਂ ਸਾਰੇ ਜਾਵਾਂਗੇ ਨਾ, ਵੇਖ ਕੇ ਤੇ ਆਵਾਂਗੇ ਪਹਿਲੇ।
ਉਹ ਵੀ ਆਈ ਹੋਈ ਆ, ਇਹ ਵੀ ਨਾਲ ਚਲੀ ਜਾਏਗੀ, ਮੁੜ ਕੇ ਫੇਰ ਇਹਨੇ ਇਹਨੂੰ ਪਤਾ ਨਹੀਂ ਟਾਈਮ
ਹਾਂ,
ਚਲੋ ਫਿਰ ਫਿਰ ਇਸ ਤਰ੍ਹਾਂ ਕਰਦੇ ਆ ਨਾ,
ਲੱਗਣਾ ਕਿ ਨਹੀਂ ਲੱਗਣਾ।
ਸਾਰੇ ਚੱਲਾਂਗੇ।
ਅੱਜ ਇਹਨੂੰ ਰੱਖ ਲੈਣੇ, ਰਾਤ ਸਵੇਰੇ ਸਵੇਰੇ ਚਲੀ ਜਾਵੇਗੀ।
ਅਤੇ ਕੱਲ੍ਹ ਦਾ ਟਾਈਮ ਰੱਖ ਲਓ, ਕੱਲ੍ਹ ਨੂੰ ਆਵਾਂਗੇ।
ਕੱਲ ਸਵੇਰੇ ਸਵੇਰੇ ਚਲੇ ਜਾਵਾਂਗੇ।
ਬੇਟਾ ਕੱਲ੍ਹ ਨਾ ਆਪਾਂ ਤੁਹਾਡੇ ਵੱਲ ਆਵਾਂਗੇ, ਆਪਣੇ ਮੰਮੀ ਪਾਪਾ ਨੂੰ ਕਹਿ ਛੱਡਣਾ, ਅਸੀਂ ਆ ਕੇ ਮਿਲਾਂਗੇ।
ਜੀ। ਇਹ ਕੱਲ੍ਹ ਤਾਂ ਮੈਂ ਜੀ, ਮੇਰੀ ਨਾ ਦਿੱਲੀ ਮੀਟਿੰਗ ਹੈਗੀ ਆ ਅਤੇ ਮੈਂ ਉੱਥੇ ਚੱਲ ਜਾਣਾ, ਮੈਨੂੰ ਦੋ ਕੁ ਦਿਨ ਲੱਗ ਜਾਣੇ ਆ ਕਿ ਉਹ ਉਹ ਨਾ ਟ੍ਰੇਨਿੰਗ ਸਾਡੀ ਹੋਣੀ ਆ ਅਤੇ ਫਿਰ ਦੋ ਦਿਨਾਂ ਬਾਅਦ ਦਾ ਰੱਖ ਲੈਂਦੇ ਜੀ।
ਦੋ ਦਿਨ ਲਗਾ ਆਪਾਂ ਵੀ ਆਪਾਂ ਪਤਾ ਕੀ ਕਹਿ ਚਾਹੁੰਦੇ ਸੀਗੇ, ਆਪਾਂ ਚਾਹੁੰਦੇ ਸੀ ਬੇਟੀ ਆਈ ਹੋਈ ਆ, ਇਹ ਵੀ ਇੱਕ ਵਾਰੀ ਤੁਹਾਡੇ ਘਰ ਜਾ ਕੇ ਸਾਰਿਆਂ ਨੂੰ ਮਿਲ ਲਵੇ, ਮੁੜ ਕੇ ਫੇਰ ਇਹਨੇ ਚਲੇ ਜਾਣਾ ਵਾ, ਫੇਰ ਪਤਾ ਹੀ ਗੱਲ ਹੈ।
ਜੀ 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 ਜੀ। ਉਹ ਕਿਰਨ, ਤੁਹਾਨੂੰ ਪਤਾ ਹੀ ਆ, ਉਹ ਮੀਟਿੰਗ ਹੈਗੀ ਨਾ, ਮੈਂ ਦਿੱਲੀ ਨਿਕਲ ਜਾਣਾ ਅਤੇ ਉੱਥੇ ਫਿਰ ਦੋ ਦਿਨ ਲੱਗ ਜਾਣੇ ਆ, ਉੱਥੇ ਟ੍ਰੇਨਿੰਗ ਆ।
ਚਲੋ, ਅੱਜ ਮੰਗਲਵਾਰ।
ਅੱਜ ਕੀ ਵਾਰ ਹੈ? ਮੰਗਲ, ਬੁੱਧ, ਮਤਲਬ ਸ਼ੁੱਕਰਵਾਰ ਆਓਗੇ ਤੁਸੀਂ?
ਆ ਹਾਂਜੀ ਹਾਂਜੀ, ਆਪਾਂ ਸੰਡੇ ਦਾ ਰੱਖ ਲੈਂਦੇ ਜੀ, ਸੰਡੇ ਦਾ ਰੱਖ ਲੈਂਦੇ।
ਚਲੋ ਕੋਈ ਗੱਲ ਨਹੀਂ। ਪਾਪਾ, ਇਹ ਇਹ ਵੀ ਵਿਹਲੇ ਹੋ ਜਾਣਗੇ ਨਾ, ਇਹ ਵੀ ਆ ਜਾਣਗੇ।
ਤੂੰ ਸੰਡੇ ਨੂੰ ਆ ਜਾਏਗੀ? ਆ ਜਾਏਗੀ ਸੰਡੇ ਨੂੰ?
ਚਲੋ ਮੈਂ ਆ ਜਾਂਗੀ, ਇਹ ਵੀ ਵਿਹਲੇ ਹੋ ਜਾਣਗੇ, ਆਪਾਂ ਸਾਰੇ ਇਕੱਠੇ ਹੀ ਚੱਲ ਪਾਂਗੇ।
ਕਿਉਂਕਿ ਸਾਡੀ ਬੇਟੀ ਹੈ, ਜਵਾਈ
ਇਹ ਵੀ ਵੇਖ ਲੈਣਗੇ।
ਜੀ
ਭਾਈ ਹੈ, ਉਹਦੇ ਬਗੈਰ ਆਪਾਂ ਤੁਰ ਨਹੀਂ ਸਕਦੇ, ਕਿਉਂਕਿ ਦਮਾਦ ਆ
ਉਹਨਾਂ ਨੂੰ ਵੀ ਤੇ ਲੈ ਕੇ ਜਾਣਾ ਹੈ।
ਜੀ ਜੀ ਜੀ
ਸਾਡਾ, ਉਹ ਉਹਨੂੰ ਨਾਲ ਲਿਆਉਣਾ ਬਹੁਤ ਜ਼ਰੂਰੀ ਹੈ। ਅਤੇ ਇਸ ਕਰਕੇ ਨਾ ਅਸੀਂ ਫਿਰ ਸਾਰੇ ਇੱਕ ਵਾਰੀ ਆਵਾਂਗੇ, ਤੁਹਾਡੇ ਮੰਮੀ ਡੈਡੀ ਨੂੰ ਮਿਲਾਂਗੇ, ਤੁਹਾਡਾ ਘਰ ਬਾਰ ਦੇਖਾਂਗੇ, ਬੈਠਾਂ ਖਲੋਵਾਂਗੇ।
ਓ ਮਾਈ ਗॉड।
ਬਾਕੀ ਤੁਸੀਂ ਕਿੱਥੇ ਕੰਮ ਕਰਦੇ ਹੋ, ਕੀ ਕਰਦੇ ਹੋ, ਉਹ ਵੀ ਦੇਖ ਲਵਾਂਗੇ, ਉਹ ਤਾਂ ਕੋਈ ਗੱਲ ਨਹੀਂ ਗੀ।
ਠੀਕ ਹੈ, ਠੀਕ ਹੈ ਜੀ,
ਚਲ ਕੋਈ
ਬਾਕੀ ਚਲੋ ਕੋਈ ਗੱਲ ਨਹੀਂ, ਤੁਸੀਂ ਐਤਵਾਰ ਦਾ ਕਹਿੰਦੇ ਹੋ, ਐਤਵਾਰ ਅਸੀਂ ਫਿਰ ਆਵਾਂਗੇ, ਫਿਰ ਬਾਰਾਂ ਇੱਕ ਵਜੇ ਦੇ ਨਾਲ ਤੁਹਾਡੇ ਵੱਲ ਆਵਾਂਗੇ।
ਠੀਕ ਹੈ ਜੀ, ਠੀਕ ਹੈ।
ਠੀਕ ਹੈ ਬੇਟਾ।
ਬਾਕੀ ਤੁਸੀਂ ਬੇਫਿਕਰ ਰਹੋ ਜੀ, ਮੈਨੂੰ ਆਪਣੀ ਜਾਨ ਨਾਲੋਂ ਵੱਧ ਕੇ ਇਹਦੇ ਨਾਲ ਹੈਗਾ ਵਾ, ਬੇਫਿਕਰ ਰਹੋ।
ਬੇਟਾ, ਐ ਨਾ ਹੋਵੇ ਤੂੰ ਹੁਣ ਹੁਣ ਕਹੀ ਜਾਵੇਂ, ਬਾਅਦ ਦੇ ਵਿੱਚੋਂ ਫਿਰ ਤੂੰ ਉਸ ਤਰ੍ਹਾਂ ਕਰੇ। ਬੜਾ ਇੱਕ ਵੇਖੀ ਦਾ ਬੇਟਾ, ਇੱਜ਼ਤ ਰੱਖਣਾ ਸਾਡੀ, ਜਾਣੀ ਕਿ ਐਡੀ ਲਾਡਲੀ ਰੱਖੀ ਉਹਨਾਂ ਤੇ।
ਨਹੀਂ ਨਹੀਂ ਜੀ, ਇਸ ਤਰ੍ਹਾਂ ਨਹੀਂ ਬਿਲਕੁਲ ਹੁੰਦਾ। ਨਹੀਂ,
ਬੇਟਾ, ਤੁਸੀਂ ਮੈਨੂੰ ਚੰਗੇ ਲੱਗੇ ਹੋ, ਤੁਹਾਡੀ ਬੋਲੀ ਚਾਲੀ, ਤੁਹਾਡਾ ਮਤਲਬ ਗੱਲ ਕਰਨ ਦਾ ਲਹਿਜ਼ਾ ਮੈਨੂੰ ਚੰਗਾ ਲੱਗਾ। ਫਿਰ ਵੀ ਆਪਾਂ ਇੱਕ ਵਾਰੀ ਨਾ ਤੁਹਾਡੇ ਘਰਦਿਆਂ ਨੂੰ ਮਿਲ ਲਵਾਂਗੇ।
ਠੀਕ ਹੈ, ਸ਼ੋਰ ਸ਼ੋਰ ਸ਼ੋਰ, ਠੀਕ ਹੈ, ਠੀਕ ਹੈ ਜੀ, ਸੰਡੇ ਨੂੰ ਰੱਖਦੇ ਜੀ।
ਹੈਂ ਬੇਟਾ, ਅਤੇ ਸੰਡੇ ਨੂੰ ਅਸੀਂ ਆਵਾਂਗੇ ਤੁਹਾਡੇ ਵੱਲ। ਹੈਂ, ਸੰਡੇ ਨੂੰ ਆਵਾਂਗੇ ਆਪਾਂ, ਬਾਰਾਂ ਇੱਕ ਵਜੇ ਦੇ ਕਰੀਬ ਆਵਾਂਗੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਸ਼ੋਰ ਸ਼ੋਰ ਸ਼ੋਰ, ਸਤਿ ਸ਼੍ਰੀ
ਓਕੇ ਬੇਟਾ।
ਅੱਛਾ।
ਉਹ ਪੈਰੀ ਹੱਥ ਲਾ ਕੇ ਨਹੀਂ ਗਿਆ, ਉਹਨੂੰ ਨਹੀਂ ਪਤਾ ਹੈਗਾ ਵੀ।
ਅਕਾਲ, ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ,
ਚੱਲ ਚੱਲ
ਜਿੰਦੇ ਰਹੋ ਬੇਟਾ, ਜਿੰਦੇ ਰਹੋ, ਜਿੰਦੇ ਰਹੋ।
ਸਤਿ ਸ਼੍ਰੀ ਅਕਾਲ।
ਅੱਛਾ ਅੱਛਾ।
ਅੱਛਾ ਬੇਟਾ,
ਬਹਿ ਜਾ ਹੁਣ।
ਉਹ ਬਹਿਣਾ ਮੰਮੀ,
ਬਈਓ।
ਮ- ਹਾਂ,
ਮੈਂ ਤੇ ਐਵੇਂ ਡਰੀ ਜਾਂਦੀ ਸੀ ਕਿ ਪਾਪਾ ਨੇ ਮੰਨਣਾ ਨਹੀਂ। ਉਹ ਪਾਪਾ ਤੇ ਬੜੀ ਆਸਾਨੀ ਦੇ ਨਾਲ ਮੰਨ ਗਏ।
ਬੜੀ ਆਸਾਨੀ ਨਾਲ ਮੰਨ ਗਏ, ਤੈਨੂੰ ਸਵਾਹ ਪਤਾ।
ਅੱਛਾ, ਸਾਨੂੰ ਪੁੱਛ ਕੇ ਵੇਖ ਸਾਡੇ ਹਾਲ ਕੀ ਹੋਏ ਪਏ ਨੇ।
ਵੇਖ, ਮੈਂ ਪਸੀਨੋ ਪਸੀਨੀ ਹੋ ਗਈ ਤੇਰੇ ਪਿੱਛੇ।
ਨਹੀਂ, ਮੈਂ ਕਿੱਦਾਂ ਦੌੜੀ ਆਈ ਆਂ ਆਪਣੇ ਘਰੋਂ।
ਹਾਂ, ਸਹੀ ਗੱਲ ਹੈ।
ਸ਼ੁਕਰ ਕਰ ਰੱਬ ਦੇ ਅੱਗੇ ਹੱਥ ਜੋੜ ਕਿ ਗੱਲ ਬਣ ਗਈ ਏ।
ਹੱਥ ਜੋੜ। ਹਜੇ ਨਹੀਂ ਬਣੀ, ਹਜੇ ਪਾਪਾ ਨੇ ਜਾਣਾ ਹੈ।
ਹਾਂ, ਜਾਣਾ ਹੱਲੇ, ਐ ਆਣਗੇ ਤੇ ਜਾਵਾਂਗੇ।
ਪਰ ਪਾਪਾ ਨੇ ਕਿਹਾ ਨਾ ਕਿ ਮੁੰਡਾ ਮੈਨੂੰ ਪਸੰਦ ਆ।
ਹਾਏ ਰੱਬਾ, ਦੇਖੀ ਕਿੱਦਾਂ ਮੁੰਡਾ ਲਈ ਹੋਈ ਜੇ ਨੇ।
ਹਾਏ, ਹਜੇ ਵੀ ਨੀ ਤੂੰ, ਹਜੇ ਵੀ ਤੂੰ ਮੁੰਡਾ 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 ਲਾਈ ਹੋਈ ਓ। ਚੰਗਾ ਹੂਰ ਪੜਿਆ ਲੱਭੇ ਵਧ- ਪਰ ਮੁੰਡਾ ਸੋਹਣਾ ਹੈਗਾ, ਗੁਲਾਬੀ ਸ਼ਰਟ ਪਾ ਕੇ ਆਇਆ ਸੀ, ਪਿੰਕ ਸ਼ਰਟ ਮੈਂ
ਚਲੋ ਕੋਈ ਗੱਲ ਨਹੀਂ, ਹੁਣ ਜਾਵਾਂਗੇ ਤੇ ਪਤਾ ਲੱਗੂਗਾ।
ਤੁਹਾਡਾ ਫੇਵਰੇਟ ਕਲਰ ਹੈ ਨਾ ਪਿੰਕ।
ਵੀ ਫੇਵਰੇਟ ਪਿੰਕ।
ਆ ਬਸ ਠੀਕ ਹੈ, ਬਸ ਕਰੋ ਦੋਨੋਂ ਜਣੀਆਂ, ਤੁਸੀਂ ਵੀ ਰੱਲੇ ਹੋਏ ਹੋ ਨਾਲ ਫਿਰ।
ਆਹੋ ਪਾਪਾ
ਤੂੰ ਕਾਹਤੋਂ ਸੜੀ ਚੱਲੀ?
ਆ
ਛੜੀ ਨਹੀਂ ਜਾਂਦੀ, ਕਿੰਨੀ ਮੁਸ਼ਕਲ ਮਨਾਇਆ ਹੈ।
ਚਲ
ਮੰਮੀ ਨੂੰ ਰਹਿਣ ਦੋ, thank you.
ਬਸ ਦੇਖ ਲਓ ਫਿਰ, ਹੋ ਗਈਆਂ ਸ਼ੁਰੂ ਦੋਨੋਂ ਜਣੀਆਂ।
ਮੇਰੀ ਲਾਡਲੀ ਧੀ, ਮੇਰੀ ਮੇਰੀ ਛੋਟੀ ਧੀ ਲਾਡਲੀ ਹੈਗੀ।
ਚੱਲ ਠੀਕ ਹੈ, ਹਾਂ ਚੱਲ ਹੋ ਗਈ ਗੱਲ ਹੁਣ ਸਾਰੀ।
ਨਹੀਂ, ਇਹ ਵੀ ਲਾਡਲੀ ਹੈ, ਵੱਡੀ ਹੈ, ਵੱਡੀ ਹੈ। ਤੇ ਮੇਰੀ ਗੱਲ ਸੁਣ, ਪਾਪਾ ਨੂੰ ਮਨਾ ਕੇ ਨਾ ਸਭ ਕੁਝ ਉਹੀ ਕਰਾਂਗੀ ਜੋ ਉਹਨੂੰ ਦਿੱਤਾ ਨਾ। ਇਹ ਤੂੰ ਪੈ, ਉਹਨੂੰ ਪਤਾ ਨਹੀਂ ਨਾ
ਬਸ ਠੀਕ ਹੈ,
ਤੈਨੂੰ। ਬਹਿ ਜਾ ਕਿਰਨ।
ਬਹਿ ਜਾਓ, ਬਹਿ ਜਾਓ, ਬਹਿ ਜਾਓ।
ਹਾਏ, ਸ਼ੁਕਰ ਹੈ ਪਰ ਬਹੁਤ ਟੈਨਸ਼ਨ ਖਤਮ।
ਬੜੀ ਟੈਨਸ਼ਨ ਖਤਮ ਹੋਈ ਹੈ, ਥੋੜੀ ਬਹੁਤੀ ਗੱਲ ਤੇ ਨਿਕਲ ਗਈ।
ਮੈਨੂੰ ਤੇ ਆਪ ਬੜੀ ਟੈਨਸ਼ਨ ਸੀ।
ਹਾਂ ਹਾਂ,
ਥੋੜੀ ਬਹੁਤੀ ਲੈ, ਹੁਣ ਤੇ ਪੂਰੀ ਨਿਕਲ ਗਈ।
ਤੁਸੀਂ ਲੜ ਤੁਸੀਂ ਤੁਸੀਂ ਲੜਦੀਆਂ ਕਿਉਂ ਪਈਆਂ ਸੀ ਦੋਨੇ ਜਣੀਆਂ?
ਓਏ, ਸਾਨੂੰ ਪੁੱਛ ਕੇ ਵੇਖ। ਮੰਮੀ ਲੜਦੀਆਂ ਨੇ ਪਈਆਂ ਤੇ ਉਹਦੇ ਬਾਅਦ ਵੇਖ ਕੇ ਪੱਕੀ ਜਾਂਦੀ।
ਪਾਪਾ, ਪਾਪਾ,
ਬਹਿ ਜਾਓ, ਬਹਿ ਜਾਓ, ਬਹਿ ਜਾਓ।
ਚੱਲ ਬਾਈ।
ਚੱਲ ਬਹਿ ਮੈਂ ਇੱਧਰ।
ਤੂੰ ਇੱਧਰ ਆ ਕਿਰਨ, ਤੂੰ ਇੱਥੇ ਬੈਠ।
ਹਾਂ, ਕੀ ਕਹਿਣ ਲੱਗੀ ਸੀ?
ਮੈਂ ਕਹਿਣਾ ਸੀਗਾ ਕਿ ਤੁਹਾਨੂੰ ਕਿਵੇਂ ਦਾ ਲੱਗਾ ਮੁੰਡਾ, ਉਹਦਾ ਸੁਭਾਅ ਕਿਵੇਂ ਦਾ ਲੱਗਾ?
ਵੇਖੋ, ਇਹ ਸੁਭਾਅ ਵੀ ਮੁੰਡੇ ਦਾ ਵਧੀਆ, ਮੁੰਡਾ ਪੜ੍ਹਿਆ ਲਿਖਿਆ ਹੈ, ਕੱਦ ਕਾਠ ਵੀ ਚੰਗਾ ਹੈ, ਸਾਡੀ ਬੱਚੀ ਦੇ ਨਾਲ ਮੈਚਿੰਗ ਕਰਦਾ ਹੈ।
ਇਹਦੇ ਜਿੱਡਾ ਹੀ ਹੈ।
ਠੀਕ ਹੈ। ਮੈਂ ਇੱਕ ਚੀਜ਼ ਨੋਟ ਕੀਤੀ ਹੈ, ਭਾਵੇਂ ਘਰ ਬਾਰ ਇਸ ਵੇਲੇ ਜਿਹੋ ਜਿਹਾ ਮਰਜ਼ੀ ਹੋਵੇ, ਪਰ ਇਨ ਫਿਊਚਰ ਮੁੰਡਾ ਕੁਛ ਬਣੇਗਾ, ਮੁੰਡਾ ਕੁਛ ਬਣੇਗਾ।
ਬਣੇ ਬਣੇਗਾ ਬਣੇਗਾ।
ਤੇ ਪਰ ਹੈਗਾ ਬੱਚੇ, ਤੂੰ ਬਸ ਸਾਡੀ ਇੱਜ਼ਤ ਰੱਖਣੀ,
ਓਹੋ ਪਾਪਾ, ਤੁਸੀਂ ਟੈਨਸ਼ਨ ਨਾ ਲਓ, ਟੈਨਸ਼ਨ ਨਾ ਲਓ ਤੁਸੀਂ।
ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਕਰੇਗਾ।
ਸਾਡੀ ਇੱਜ਼ਤ ਰੱਖੀ ਬੇਟਾ, ਬਸ।
ਤੁਹਾਡੀ ਇੱਜ਼ਤ ਰੱਖੀ ਤਾਂਹੀਓ ਤੇ ਮੈਂ ਤੁਹਾਨੂੰ ਦੱਸਿਆ।
ਹੋਰ ਗੱਲ ਕੋਈ ਨਹੀਂ। ਉੱਥੇ ਜਾ ਕੇ ਕੋਈ ਉਹੋ ਜਿਹਾ ਕੰਮ ਨਹੀਂ ਕਰਨਾ ਜਿਹਦੇ ਨਾਲ ਸਾਡੀ ਬੇਇੱਜ਼ਤੀ ਹੋਵੇ।
ਚਲੋ ਤੁਸੀਂ ਦੱਸੀ ਦੱਸੋ।
ਬਸ ਇਹ ਚੀਜ਼ ਦਾ ਤੂੰ ਜ਼ਰੂਰ ਖਿਆਲ ਰੱਖਣਾ।
ਓਹੋ ਪਾਪਾ, ਤੁਸੀਂ ਟੈਨਸ਼ਨ ਨਾ ਲਓ। ਮੈਂ ਤਾਂ ਤੁਹਾਨੂੰ ਆਪਣੀ ਕੁੜੀ ਤੇ ਯਕੀਨ ਨਹੀਂ ਆ ਕਿ ਸਹੁਰੇ ਜਾ ਕੇ ਉਹ ਤੁਹਾਡੀ ਇੱਜ਼ਤ ਨਹੀਂ ਰੱਖੂਗੀ? ਤੁਸੀਂ ਇਸ ਤਰ੍ਹਾਂ ਦੀ
ਚੁੱਪ ਕਰੋ, ਕੀ ਹੋ ਗਿਆ ਤੁਹਾਨੂੰ?
ਮੰਮੀ ਸਮਝਾਓ।
ਇਮੋਸ਼ਨਲ।
ਬਾ ਬੇਟਾ, ਤੂੰ ਇਹ ਚੀਜ਼ ਦਾ ਧਿਆਨ ਰੱਖੀ, ਸਾਡੀ ਇੱਜ਼ਤ ਬਣੀ ਰਵੇ, ਸਾਡੀ ਇੱਜ਼ਤ ਬਣਾਉਣੀ ਹੈ।
ਵੇਖ ਲੈ ਕਿੰਨੀ ਚਿੰਤਾ ਹੈਗੀ ਆ।
ਮੁੰਡਾ ਮੈਨੂੰ ਪਸੰਦ ਹੈ, ਤੇਰੀ ਪਸੰਦ ਠੀਕ ਹੈ, ਮੁੰਡਾ ਕੁਛ ਬਣੇਗਾ। ਪਰ ਫੇਰ ਵੀ ਨਾ ਸਾਨੂੰ ਹੁੰਦਾ ਕਿ ਸਾਡੀ ਧੀ ਉੱਥੇ ਸੁਖੀ ਰਵੇ। ਤੈਨੂੰ ਪੁੱਤਰ ਜੇ ਕੁਛ ਹੋਇਆ ਤੇ ਆਪਾਂ ਕਿਸੇ ਜੋਗਾ ਨਹੀਂ ਰਹਿਣਾ। ਬਸ।
ਓਹੋ, ਤੁਸੀਂ ਦੋਵੇਂ ਟੈਨਸ਼ਨ ਨਾ ਲਓ। ਉਹ ਮੈਨੂੰ ਕੁਛ ਨਹੀਂ ਹੁੰਦਾ ਉੱਥੇ, ਮੈਨੂੰ ਕੀ ਹੋਣਾ? ਉਹ ਜਿਹਦੇ ਇਹੋ ਜਿਹੇ ਮਾਂ ਪਿਓ ਆ, ਉਹਨਾਂ ਨੂੰ ਕੀ ਹੋ ਸਕਦਾ? ਤੁਸੀਂ ਨਾ ਹੁਣ ਰੋਣਾ ਬੰਦ ਕਰੋ, ਨਹੀਂ ਤੇ ਮੈਨੂੰ ਵੀ ਰੋਣਾ ਆ ਜਾਣਾ।
ਚੱਲ ਵੇਖ ਲੈ ਕਿੰਨੀ ਚਿੰਤਾ ਹੈਗੀ ਓ ਤੇਰੀ, ਵੇਖ ਲੈ ਹੁਣ।
ਕਿੰਨਾ ਟਾਈਮ ਹੋ ਗਿਆ, ਹਜੇ ਤੱਕ ਮੁੰਡਾ ਆਇਆ ਨਹੀਂ। ਇਹਦਾ ਯਾਰ ਹੈਗਾ ਡੀਕੇ, ਉਹਨੂੰ ਫੋਨ ਕਰਦੀ ਆ। ਹੈਲੋ ਡੀਕੇ ਪੁੱਤਰ, ਤੇਰੇ ਨਾਲ ਗੋਲਡੀ ਤਾਂ ਨਹੀਂ ਹੈਗਾ ਕਿਤੇ? ਨਹੀਂ? ਆਹ ਕਿੰਨਾ ਟਾਈਮ ਹੋ ਗਿਆ, ਹਜੇ ਤੱਕ ਘਰੇ ਨਹੀਂ ਆਇਆ ਉਹ। ਚੱਲ ਪੁੱਤ, ਕਿਸੇ ਕੋ ਪਤਾ ਕਰਕੇ ਦੱਸੀ, ਮੈਨੂੰ ਤਾਂ ਇਹ ਸੀ ਕਿ ਤੇਰੇ ਨਾਲ ਹੋਏਗਾ। ਅੱਛਾ ਅੱਛਾ, ਚੱਲ ਮੈਨੂੰ ਹੁਣੇ ਫੋਨ ਕਰਕੇ ਦੱਸੀ ਕਿੱਥੇ ਹੈਗਾ, ਫਿਕਰ ਲੱਗਾ ਹੋਇਆ, ਕਿੰਨਾ ਟਾਈਮ ਹੋ ਗਿਆ। ਚੱਲ ਠੀਕ ਹੈ ਪੁੱਤਰ, ਸਤਿ ਸ਼੍ਰੀ ਅਕਾਲ ਪੁੱਤਰ, ਸਤਿ ਸ਼੍ਰੀ ਅਕਾਲ। ਨਹੀਂ ਨਹੀਂ ਪੁੱਤ, ਮੈਂ ਇਹੋ ਪਤਾ ਕਰਕੇ ਫੋਨ ਕੀਤਾ ਸੀ। ਆਹੋ, ਨਹੀਂ ਮੈਨੂੰ ਨਹੀਂ ਪੁੱਤ ਕਿਸੇ ਚੀਜ਼ ਦੀ ਲੋੜ ਹੈਗੀ। ਠੀਕ ਹੈ ਪੁੱਤ, ਠੀਕ ਹੈ। ਕਿੰਨੇ ਯਾਰ ਦੋਸਤ ਇਹਦੇ ਚੰਗੇ ਆ, ਫਿਕਰ ਕਰਦੇ ਆ ਕਿ ਕਿ ਆਂਟੀ ਜੀ ਕਿਸੇ ਚੀਜ਼ ਦੀ ਲੋੜ ਤੇ ਨਹੀਂ ਹੈਗੀ।
ਹਾਏ,
ਆ ਗਿਆ ਵੇ ਤੂੰ?
ਕੀ ਹੋਇਆ?
ਹੋਇਆ ਕੀ ਆ? ਕਿੱਥੇ ਗਿਆ ਸੀ ਤੂੰ? ਆ ਕਿੰਨੇ ਫੋਨ ਕਰ ਛੱਡੇ ਮੈਂ।
ਮੰਮੀ, ਤੁਸੀਂ ਆਪ ਵੇਖੋ ਯਾਰ, ਮੈਂ ਜਦੋਂ ਉਹਨਾਂ ਤੁਸੀਂ ਉਦੋਂ ਹੀ ਮੇਰੇ ਦਿਵਾਲੇ ਹੋ ਜਾਂਦੇ ਜੇ ਮੈਂ ਘਰੋਂ ਬਾਹਰ ਹੀ ਰਿਹਾ ਕਰਾਂ।
ਪੁੱਤ, ਮੈਂ ਤੇਰੀ ਮਾਂ ਆ, ਮੈਨੂੰ ਫਿਕਰ ਆ, ਮੈਂ ਇਸ ਕਰਕੇ ਫੋਨ ਕਰਦੀ ਮੁੰ।
ਮਾਂ ਵਾ, ਕੋਈ ਹਾਲ ਚਾਲ ਪੁੱਛੋ, ਕੋਈ ਰੋਟੀ ਪਾਣੀ ਪੁੱਛ ਲਓ, ਕੋਈ ਚਾਹ ਪਾਣੀ ਪੁੱਛ ਲਓ।
ਮੇਰੀ ਗੱਲ ਸੁਣ, ਪੁੱਛ ਲੈਣੀ ਚਾਹ ਪਾਣੀ। ਆ ਟਾਈਮ ਕਿੰਨਾ ਹੋ ਗਿਆ ਤੇ ਫਿਕਰ ਨਹੀਂ ਹੁੰਦਾ? ਜਿਹੜਾ ਬੱਚਾ ਸੱਤ ਸਾਢੇ ਸੱਤ ਵਜੇ ਘਰ ਆ ਜਾਂਦਾ, ਉਹ ਰਾਤ ਦੇ ਗਿਆਰਾਂ, ਵੇਖ ਘੜੀ ਵੇਖੀ ਉਹ ਵੇਖੀ ਉਹ ਘੜੀ, ਰਾਤ ਦੇ ਗਿਆਰਾਂ ਵੱਜ ਗਏ ਆ, ਤੇ ਤੂੰ ਗਿਆਰਾਂ ਵਜੇ ਮੈਨੂੰ ਫਿਕਰ ਨਾ ਹੋਊਗਾ? ਤੇ ਨਾ ਤੂੰ ਫੋਨ ਚੁੱਕਦਾ ਆਪਣਾ।
ਮੰਮੀ, ਕਿਸੇ ਵੇਲੇ ਸੌ ਟੈਨਸ਼ਨਾਂ ਹੁੰਦੀਆਂ ਬੰਦੇ ਨੂੰ, ਕੀ ਮੈਂ ਦੱਸਾਂ ਯਾਰ।
ਟੈਨਸ਼ਨ ਆ?
ਕੁਛ ਨਹੀਂ।
ਕਿਤੇ ਤੇਰੀ ਨੌਕਰੀ ਤੇ ਨਹੀਂ ਫਿਰ ਚਲੀ ਗਈ?
ਨਹੀਂ, ਨੌਕਰੀ ਨਹੀਂ ਕੋਈ ਗਈ।
ਇੱਧਰ ਆ, ਇੱਧਰ ਆ, ਮੈਨੂੰ ਦੱਸ ਕੀ ਗੱਲ ਹੈ, ਕੀ ਹੋਇਆ?
ਮੰਮੀ, ਤੁਸੀਂ ਰੋਟੀ ਦੇ ਦਿਓ, ਮੈਂ ਨਾ ਰੋਟੀ ਖਾਵਾਂ ਤੇ ਸੌਵਾਂ।
ਇੱਧਰ ਆ, ਇੱਧਰ ਆ। ਦੇਨੀ ਦੇਨੀ, ਇੱਧਰ ਆ, ਇੱਧਰ ਆ, ਇੱਧਰ ਆ। ਤੂੰ ਤਾਂ ਇੰਜ ਕਰਨ ਡਿਆ ਜਿਸ ਤਰ੍ਹਾਂ ਸ਼ਰਾਬ ਪੀਤੀ ਹੁੰਦੀ ਆ।
ਆ ਅੱਗੇ ਤੇ ਰੋਜ਼ ਮੈਂ ਸ਼ਰਾਬ ਪੀ ਕੇ ਹੀ ਆਉਂਦਾ ਵਾਂ।
ਉਹ ਇੱਥੇ ਬਹਿ ਤੇ ਸੀ ਵਿਖਾ।
ਲੈ।
ਨਹੀਂ, ਠੀਕ ਹੈ।
ਵਾਹ ਤੁਹਾਡੇ।
ਲੈ ਪੁੱਤ, ਆ ਧਿਆਨ ਰੱਖਣਾ ਬੰਦਾ ਆ। ਤੂੰ ਟੈਨਸ਼ਨ 'ਚ ਕਾਹਨੂੰ ਇੰਨਾ?
ਤੁਸੀਂ ਮੈਨੂੰ ਛੱਡੋ, ਤੁਸੀਂ ਨਾ ਰੋਟੀ ਦਿਓ ਤੇ ਮੈਂ ਸੌਵਾਂ।
ਮੇਰੀ ਗੱਲ ਸੁਣ, ਸੌਂ ਜਵੀਂ। ਕੀ ਗੱਲ ਦੱਸ ਤੇ ਸੀ। ਮੈਨੂੰ ਲੱਗਦਾ ਕਿ ਤੈਨੂੰ ਕਿਸੇ ਨਾ ਕਿਸੇ ਗੱਲ ਦਾ ਬੋਝ ਹੈਗਾ ਆ। ਤੇਰੇ ਤਾਂ ਵੇਖ ਤੋਤੇ ਹੀ ਉੱਡੇ ਪਏ ਆ। ਮੈਨੂੰ ਗੱਲ ਤੇ ਦੱਸ, ਗੱਲ ਕੀ ਆ?
ਨਹੀਂ, ਕੋਈ ਬੋਝ, ਤੁਸੀਂ ਦੋ ਰੋਟੀ, ਮੈਂ ਜਾਵਾਂ।
ਨਹੀਂ ਨਹੀਂ, ਰੋਟੀ ਵੀ ਮੈਂ ਦੇ ਦੇਣੀ ਆ, ਪਰ ਪੁੱਤ ਗੱਲ ਤੇ ਦੱਸ ਜਾ ਮੈਨੂੰ।
ਦੋ ਰੋਟੀ, ਦੋ ਰੋਟੀ। ਕੋਈ ਨਹੀਂ, ਕੋਈ ਗੱਲ ਨਹੀਂ ਆ, ਬੇਫਿਕਰ ਰਹੋ ਤੁਸੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਮੰਮੀ, ਕੀ ਦੱਸਾਂ ਤੁਹਾਨੂੰ, ਮੈਂ ਤੇ ਐਂ ਲੱਗਣ ਡਿਆ ਜਿਸ ਤਰ੍ਹਾਂ ਦਲਦਲ 'ਚ ਹੀ ਫਸੀ ਜਾਂਦਾ, ਫਸੀ ਜਾਂਦਾ, ਫਸੀ ਜਾਂਦਾ, ਕੀ ਦੱਸਾਂ।
ਇਹ ਭਾਵੇਂ ਦੱਸੇ ਭਾਵੇਂ ਨਾ ਦੱਸੇ, ਇਹਦੀ ਸ਼ਕਲ ਵੇਖ ਕੇ ਮੈਨੂੰ ਲੱਗਣ ਡਿਆ ਕਿ ਕਿਸੇ ਨਾ ਕਿਸੇ ਟੈਨਸ਼ਨ 'ਚ ਹੈਗਾ। ਰੱਬ ਸੁੱਖ ਰੱਖੇ ਸੀ। ਹੱਥ ਮੂੰਹ ਧੋ ਲਾ, ਰੋਟੀ ਦੇਣੀ ਤੈਨੂੰ ਮੈਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਫੇਰ ਤੋਂ ਕੁਝ ਕੁ ਕਮੈਂਟਸ ਰੀਡ ਕਰਨ ਜਾ ਰਹੇ ਹਾਂ। ਤੇ ਕਮੈਂਟਸ ਰੀਡ ਕਰਨ ਤੋਂ ਪਹਿਲਾਂ ਮੈਂ ਇਹ ਕਹਿਣਾ ਚਾਹਾਂਗੀ ਕਿ ਜਿਹੜੀਆਂ ਸਾਡੀਆਂ ਨਵੀਆਂ ਸੀਰੀਜ਼ ਸਟਾਰਟ ਹੋਈਆਂ ਵਾ, ਪਲੀਜ਼ ਇਹਨਾਂ ਨੂੰ ਜ਼ਿਆਦਾ ਪਿਆਰ ਦਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਵੀਡੀਓ ਬਣਾਉਣੀ ਕੋਈ ਸੌਖੀ ਨਹੀਂ, ਬਹੁਤ ਜ਼ਿਆਦਾ ਮਿਹਨਤ ਲੱਗਦੀ ਆ। ਤੇ ਅੱਜ ਜਿਨ੍ਹਾਂ ਜਿਨ੍ਹਾਂ ਦੇ ਕਮੈਂਟਸ ਨਹੀਂ ਰੀਡ ਹੋਏ ਸੀਗੇ, ਜਿਹੜੇ ਕਹਿੰਦੇ ਸੀਗੇ ਤੁਸੀਂ ਸਾਡਾ ਕਮੈਂਟ ਨਹੀਂ ਰੀਡ ਕੀਤਾ, ਉਹਨਾਂ ਦੇ ਮੈਂ ਕਮੈਂਟਸ ਰੀਡ ਕਰਾਂਗੀ। ਤੇ ਸਭ ਤੋਂ ਪਹਿਲਾ ਕਮੈਂਟ ਹੈ ਵਿਨੋਦ ਅਗਰਵਾਲ, ਅੱਜ ਮੇਰਾ ਸਕਰੀਨਸ਼ਾਟ ਲੈ ਲਓ, ਕੱਲ ਮੇਰਾ ਨਾਮ ਜ਼ਰੂਰ ਬੋਲਣਾ, ਜੋੜੀ ਬਹੁਤ ਅੱਛੀ ਹੈ। ਸੋ thank you Vinod Agarwal ਜੀ। ਲੋ ਜੀ, ਆਪਾਂ ਤੁਹਾਡਾ ਨਾਮ ਬੋਲਤਾ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਵੀਡੀਓਜ਼ ਵੇਖਦੇ ਹੋ ਤੇ ਵੀਡੀਓ 'ਚ ਕਮੈਂਟ ਕਰਦੇ ਹੋ। ਉਪਾਸਨਾ ਚੌਹਾਨ, ਗੋਲਡੀ ਭਈਆ ਕੀ ਐਕਟਿੰਗ ਬਿਲਕੁਲ ਨੈਚੁਰਲ लगती है। मेरा ਕਮੈਂਟ ਰੀਡ नहीं किया Kiran the. I am Upasana from Pathankot. So thank you so much Upasana ji, ਤੁਹਾਡਾ ਵੀ ਕਮੈਂਟ ਆਪਾਂ ਪੜ੍ਹਤਾ। Thank you so much. ਤੁਸੀਂ ਸਾਡੀਆਂ ਵੀਡੀਓਜ਼ ਵੇਖਦੇ ਹੋ, ਵੀਡੀਓਜ਼ ਨੂੰ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ ਤੇ ਮੈਂ ਇਹੋ ਹੀ ਚਾਹੁੰਦੀ ਹਾਂ ਕਿ ਇਸ ਤਰ੍ਹਾਂ ਹੀ ਤੁਸੀਂ ਸਾਡੇ ਨਾਲ ਜੁੜੇ ਰਹੋ। ਤੇ ਸਾਡਾ ਇੱਕ ਨਵਾਂ ਚੈਨਲ ਆ ਮਿਸਟਰ ਮਿਸਿਸ ਮਾਨ, ਉਹਨਾਂ ਉਸ ਉੱਤੇ ਜਾ ਕੇ ਸਬਸਕ੍ਰਾਈਬ ਕਰੋ ਸਾਰੇ ਜਾਣੇ, ਉੱਥੇ ਬਹੁਤ ਵਧੀਆ ਫਨੀ ਵੀਡੀਓਜ਼ ਤੁਹਾਨੂੰ ਮਿਲ ਮਿਲਣਗੀਆਂ। ਤੇ ਹਰਨੂਰ ਸਿੰਘ, ਬਹੁਤ ਵਧੀਆ ਵੀਡੀਓ ਹੈ। Beena Gulati, very nice story, the role fits for Kiran and Goldy, very cute, from Pune. Thank you so much Beena Gulati ji. Jaspal Kaur, very nice video. Saloni Chopra, nice message for all girls, ਮਾਪਿਓ ਦੀ ਇੱਜ਼ਤ ਸੋਚ ਕੇ ਕੋਈ ਸਟੈਪ ਚੁੱਕਣਾ ਚਾਹੀਦਾ ਹੈ। ਬਿਲਕੁਲ ਜੀ, ਇਹ ਗੱਲ ਬਿਲਕੁਲ ਸਹੀ ਕਹੀ ਆ। Rita Gulati, super video, excellent acting from everyone. Shruti Verma, nice story. Nirmal Nagpal, very nice video. Kiran Goldy role is very nice, well done both of you. So thank you so much ਸਾਰਿਆਂ ਦਾ ਜਿਹੜੇ ਜਿਹੜੇ ਸਾਡੀ ਵੀਡੀਓਜ਼ ਦੇ ਵਿੱਚ ਕਮੈਂਟ ਕਰਦੇ। ਕਿਰਨ ਕਪਲ, ਕਿਰਨ ਬੇਟਾ ਵੀਡੀਓ बहुत बढ़िया लग रही है और आपके नए ਮੈਂਬਰ भी बड़े अच्छे ਪਲੇ ਕਰ ਰਹੇ हैं। ਜੀ ਬਿਲਕੁਲ ਜੀ, ਸਾਰੇ ਜਾਣੇ ਬਹੁਤ ਵਧੀਆ ਪਲੇ ਕਰਨ ਦੇ ਆ ਤੇ ਮਜ਼ਾ ਵੀ ਆਉਂਦਾ ਵੀਡੀਓ ਬਣਾਉਣ ਦੇ ਵਿੱਚ। Anil Chopra, very nice family. Kawalpreet Kaur, all members very good acting. Chopra ਭਾਜੀ ਦਾ ਰੀਅਲ 'ਚ ਵੀ ਗੁੱਸਾ ਇਦਾਂ ਦਾ ਹੀ ਲੱਗਦਾ। ਨੈਕਸਟ ਕਮੈਂਟ ਹੈ ਪਰਮਜੀਤ ਕੌਰ, ਤੁਹਾਡੇ ਨਿਊ ਮੈਂਬਰ ਦੀ ਐਕਟ ਬਹੁਤ ਵਧੀਆ ਹੈ, ਪਰਮਜੀਤ ਕੌਰ ਅੰਮ੍ਰਿਤਸਰ ਤੋਂ। Thank you so much Paramjit Kaur ji. Manju Dhawan, very nice video Kiran ji, Goldy ji की एक्टिंग सुपर है। किरण जी हस्बैंड के साथ गर्लफ्रेंड की एक्टिंग सुपर डुपर है। My name is Manju Dhawan, new member की एक्टिंग बहुत ਵਧੀਆ। तो Manju Dhawan from Kurukshetra, thank you so much Manju Dhawan ji. Mona Khanna, Goldy Kiran की जोड़ी बहुत सुंदर है। ਤੇ ਨੈਕਸਟ ਕਮੈਂਟ ਹੈ Poonam Nayyar from Ludhiana. So next comment ਹੈ ਕਿਰਨ, मेरा नेम शहना जमशेद फ्रॉम पाकिस्तान, आजकल नूरपुर में आपकी ये वीडियो बहुत सुपर है। गोल्डी गाना good sign of your success, good acting every team member. So thank you so much Jamshed ji, ਸਾਡੀਆਂ ਵੀਡੀਓਜ਼ ਤੁਹਾਡੇ ਵੱਲ ਬਹੁਤ ਜ਼ਿਆਦਾ ਚੱਲਣ ਦੀਆਂ, ਤੁਸੀਂ ਸਾਡੀ ਵੀਡੀਓਜ਼ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ। ਮਨਪ੍ਰੀਤ ਮਨਪ੍ਰੀਤ, ਮੈਂ ਮਾਇਰਾ ਦਿੱਲੀ ਤੋਂ, ਵੈਰੀ ਨਾਈਸ ਸਟੋਰੀ ਕਿਰਨ ਦੀ, God bless you. Thank you so much Maira ji. ਤੇ ਮਨਜੀਤ ਸਿੰਘ, ਵੈਰੀ ਨਾਈਸ ਵੀਡੀਓ ਕਿਰਨ ਦੀਦੀ, ਤਮੰਨਾ ਛਿਆਟੇ ਤੋਂ। ਤਮੰਨਾ ਜੀ, thank you so much. Next comment ਹੈ ਚੰਨੀ ਵਰਮਾ, ਗੋਲਡੀ ਮੈਂ ਦਵਾਂ ਪੈਸੇ ਪੁੱਤਰ, ਬਹੁਤ ਹੀ ਕਿਊਟ ਲੱਗਦੇ ਹੋ। ਗੋਲਡੀ ਜੀ, ਜਦੋਂ ਕਿਰਨ ਆਪ ਨੂੰ ਗੱਡੀ ਵਿੱਚ ਬੈਠਣ ਲਈ ਕਿਹਾ, ਫਰੈਂਡ ਨੂੰ ਪੈਸੇ ਸਕੈਨ ਕਰਨ ਲਈ ਕਿਹਾ। So thank you so much Channi Verma ji ਦਾ ਇੱਕ ਹੋਰ ਕਮੈਂਟ ਸੀਗਾ ਕਿ ਮੈਂ ਵਿਚੋਲਣ ਬਣਦੀ ਹਾਂ, ਹੁਣ ਤੇ ਰਿਸ਼ਤਾ ਪੱਕਾ ਹੋ ਗਿਆ, ਕੁਛ ਇਸ ਤਰ੍ਹਾਂ ਦਾ ਇੰਨਾ ਕਮੈਂਟ ਸੀਗਾ। ਸੋ ਮੋਸਟ welcome ਜੀ, ਤੁਸੀਂ ਜਦੋਂ ਮਰਜ਼ੀ ਆ ਕੇ ਸਾਡੇ ਵਿਚੋਲੇ ਬਣ ਜਾਓ। ਤੇ ਨੀਲਮ ਖ ਨੀਲਮ ਖੰਨਾ, ਕਿਰਨ ਹਸਬੈਂਡ ਕੇ ਸਾਥ ਬॉयਫ੍ਰੈਂਡ ਵਾਲਾ ਰੋਲ ਕਰਕੇ कैसा लग रहा है?
ਔਰ ਦੂਰ ਵਾਲੀ ਸਮਾਈਲਿੰਗ ਫੇਸ ਕਿਊਟ ਲਗਾ। Thank you so much ਜੀ, ਵਧੀਆ ਲੱਗਣ ਦਿਆ ਵਾ ਕਿਉਂਕਿ ਇੱਕ ਨਵਾਂ ਰੋਲ ਆ ਆਪਾਂ ਜੋ ਪਲੇ ਕਰਨੇ ਆ। ਤੇ ਸੀਮਾ ਜੈਸਿਕਾ, ਕਿਰਨ ਦੀ ਤੁਸੀਂ ਗੋਲਡੀ ਭਾਜੀ ਨੂੰ ਨੈਗੇਟਿਵ ਰੋਲ ਨਹੀਂ ਪੋਜ਼ਿਟਿਵ ਰੋਲ ਦਿਆ ਕਰੋ, ਉਹਨਾਂ ਨੈਗੇਟਿਵ ਰੋਲ ਸੂਟ ਨਹੀਂ ਕਰਨਾ। ਲਵ your acting. ਚਲੋ ਜੀ, ਤੁਹਾਡੀ ਗੱਲ ਤੇ ਗੌਰ ਕੀਤਾ ਜਾਊਗਾ, ਬਟ ਆਪਾਂ ਅੱਗੇ ਵੇਖਾਂਗੇ ਆਪਾਂ ਕਿਹੜੀ ਵੀਡੀਓ ਬਣਾਉਣੀ ਆ, ਕਿਸ ਅਕੋਰਡਿੰਗ ਬਣਾਉਣੀ ਆ, ਤੇ ਜਿਹੜਾ ਜਿਹ 'ਚ ਫਿੱਟ ਹੁੰਦਾ ਆਪਾਂ ਉਸ ਅਕੋਰਡਿੰਗ ਰੋਲ ਦੇ ਦਈਦਾ ਵਾ। ਤੇ ਲਾਸਟ ਕਮੈਂਟ ਹੈ ਸ਼੍ਰਿਸ਼ਟੀ ਗਰਗ ਦਾ। ਇਹਨਾਂ ਨੇ ਕਿਹਾ ਵਾ ਕਿ ਕਿਰਨ ਓਵਰ ਐਕਟਿੰਗ ਲੱਗ ਰਹੇ ਹੈ, ਲੇਡੀ ਹੈ ਬੱਚਿਆਂ ਵਾਂਗੂ, ਮੈਂ ਨਹੀਂ ਜਾਂਦੀ। ਤੋ ਸਾਰੇ ਤੁਹਾਡੇ ਕਮੈਂਟ ਪੜ੍ਹਦੀ ਹਾਂ। ਤੇ ਵੈਸੇ ਕਿਰਨ ਦੀ ਐਕਟਿੰਗ ਅੱਛੀ ਹੈ, ਬਟ ਇਸ ਵੀਡੀਓ 'ਚ ਠੀਕ ਨਹੀਂ ਹੈ। ਕਿਰਨ ਦੇ ਪਾਪਾ ਦੇ ਡਾਇਲੋਗ ਬੜੀਆਂ ਨੇ। ਤੇ ਜਿਹੜਾ ਰੋਲ ਹੋਵੇ ਸਾਨੂੰ ਉਸ ਰੋਲ ਦੇ ਅਕੋਰਡਿੰਗ ਕਰਨਾ ਪੈਂਦਾ, ਭਾਵੇਂ ਮੈਨੂੰ ਇੱਕ ਬੱਚੇ ਦਾ ਰੋਲ ਮਿਲ ਜੇ, ਭਾਵੇਂ ਇੱਕ ਕੁਆਰੀ ਹੋਣ ਦਾ ਰੋਲ ਮਿਲ ਜੇ, ਉਸ ਅਕੋਰਡਿੰਗ ਸਾਨੂੰ ਢਲਣਾ ਹੀ ਪੈਂਦਾ ਵਾ। ਆਪਾਂ ਇਸ ਤਰ੍ਹਾਂ ਨਹੀਂ ਕਹਿੰਦੇ ਕਿ ਆਪਾਂ ਇਹ ਰੋਲ ਨਹੀਂ ਕਰਨਾ ਕਿਉਂਕਿ ਆਪਾਂ ਵੱਡੇ ਹਾਂ ਤੇ ਇਹ ਰੋਲ ਛੋਟਿਆਂ ਦਾ ਵਾ, ਇਸ ਤਰ੍ਹਾਂ ਦਾ ਕੁਛ ਨਹੀਂ ਆ। ਤੁਸੀਂ ਕਿਸੇ ਦੀਆਂ ਵੀਡੀਓਜ਼ ਵਿੱਚ ਜਾ ਕੇ ਵੇਖਿਓ, ਕਈ ਚਾਲੀ ਚਾਲੀ ਪੰਤਾਲੀ ਪੰਤਾਲੀ ਸਾਲ ਦੀਆਂ ਲੇਡੀਜ਼ ਬੱਚਿਆਂ ਦਾ ਰੋਲ, ਕੁਆਰਿਆਂ ਦਾ ਰੋਲ ਪਲੇ ਕਰਦੀਆਂ ਵਾ। ਤੇ ਇਹ ਤੇ ਰੋਲ ਆ, ਤੇ ਜਿਹੜਾ ਰੋਲ ਸਾਨੂੰ ਲੱਗਦਾ ਆਪਾਂ ਕਰ ਸਕਦੇ ਹਾਂ ਉਹ ਕਰਨਾ ਚਾਹੀਦਾ ਵਾ। ਤੇ ਬਾਕੀ ਜਿਹੜਾ ਤੁਸੀਂ ਕਹਿੰਦੇ ਜੇ ਕਿ ਹੱਸਣ ਦੇ ਆ, ਤੇ ਜਿਹੜੇ ਰੋਲ ਵਿੱਚ ਸਾਨੂੰ ਲੱਗਦਾ ਥੋੜ੍ਹੀ ਸਮਾਈਲਿੰਗ ਕਰਨੀ ਚਾਹੀਦੀ ਹੈ, ਉਹਦੇ ਵਿੱਚ ਆਪਾਂ ਸਮਾਈਲਿੰਗ ਕਰਦੇ ਹਾਂ। ਤੇ ਉਸ ਤਰ੍ਹਾਂ ਜਿਹੜੇ ਸੀਰੀਅਸ ਮੈਟਰ ਵਿੱਚ ਚੱਲਣ ਦਿਆ ਹੁੰਦਾ ਵਾ, ਉਹਦੇ ਵਿੱਚ ਆਪਾਂ ਬਿਲਕੁਲ ਨਹੀਂ ਹੱਸਦੇ, ਉਸ ਅਕੋਰਡਿੰਗ ਆਪਾਂ ਆਪਣਾ ਫੇਸ ਉਸ ਤਰ੍ਹਾਂ ਬਣਾ ਲੈਂਦੇ ਹਾਂ। So thank you so much for your suggestion. ਆਪਾਂ ਬਾਕੀ ਇਹ 'ਤੇ ਫਿਰ ਵੀ ਗੌਰ ਕਰਾਂਗੇ। ਤੇ ਚਲੋ ਜੀ, ਸਾਰਿਆਂ ਦੇ ਕਮੈਂਟਸ ਪੜ੍ਹੇ ਗਏ ਨੇ, ਤੇ ਜਿਨ੍ਹਾਂ ਦੇ ਕਮੈਂਟਸ ਰਹਿ ਜਾਣਗੇ ਉਹ ਸਾਨੂੰ ਅਗਲੀ ਵੀਡੀਓ ਵਿੱਚ ਜ਼ਰੂਰ ਪਿੰਨ ਕਰ ਦਿਓ। ਵੈਸੇ ਤੇ ਮੈਂ ਆਲਮੋਸਟ ਸਾਰਿਆਂ ਦੇ ਪੜ੍ਹਦੇ, ਪਰ ਫਿਰ ਵੀ ਜਿਨ੍ਹਾਂ ਦੇ ਰਹਿ ਜਾਣਗੇ ਉਹ ਮੈਨੂੰ ਕਮੈਂਟ ਅੱਜ ਜਿਹੜੀ ਵੀਡੀਓ ਪੈਣੀ ਆ ਉੱਤੇ ਕਰ ਦਿਓ, ਤੇ ਫਿਰ ਮੈਂ ਕੱਲ੍ਹ ਵਾਲੀ ਵੀਡੀਓ 'ਚ ਉਹਨਾਂ ਦੇ ਕਮੈਂਟਸ ਰੀਡ ਕਰ ਦੇਵਾਂਗੀ। ਤੇ ਜਾਂਦੇ ਜਾਂਦੇ ਮੇਰੇ ਚੈਨਲ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਤੇ ਨਿਊ ਚੈਨਲ ਸਾਡਾ ਮਿਸਟਰ ਮਿਸਿਸ ਮਾਨ, ਉੱਤੇ ਜਾ ਕੇ subscribe ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ। ਉਹਨੂੰ ਵੀ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। So thank you so much ਜੀ।